ਸੜਕਾਂ ਇਹ ਪੱਕੀਆਂ ਹੋਣਗੀਆਂ, ਇੰਟਰਲੌਕ ਟਾਈਲਾਂ ਲੱਗਣ ਕਿਆ। ਜਿੱਥੇ ਵੀ ਆਪਾਂ ਗਏ ਆ, ਪੂਰਾ ਇਕੱਠ, ਜ਼ਿਆਦਾ ਤੋਂ ਜ਼ਿਆਦਾ ਲੋਕ ਇਕੱਠੇ ਰੰਧਾਵਾ ਸਾਹਿਬ ਨੂੰ ਪਿਆਰ ਕਰਦੇ ਆ, ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਆ। ਹੁਣ ਦੋ ਨਾ
ਮੇਰੇ ਵਿਰੋਧ ਲੜਿਆ ਸੀ ਬੀਜੇਪੀ ਦੇ ਨੇ, ਉਹਦੇ ਘਰ ਰਾਤ ਦਸ ਵਜੇ ਮੁਲਾਜ਼ਮ ਭੇਜ ਕੇ ਚਾਰਾਂ ਬੰਦਿਆਂ ਤੋਂ ਲੈ ਕੇ ਤੇ ਉਹ ਚਾਰਾਂ ਬੰਦਿਆਂ ਦੇ ਕਹਿਣ ਦੇ ਉੱਪਰ ਮੇਰਾ ਜਿਹੜਾ ਤਿੰਨਾਂ ਪਿੰਡਾਂ ਦਾ ਟਿਕਟ ਕੈਂਸਲ ਸ਼ਰਤ ਕੀ ਰੱਖੀ ਵੀ ਤੂੰ ਆ ਕੇ ਮੇਰੀ ਪਾਰਟੀ ਜੁਆਇਨ ਕਰ।
ਨਮਸਕਾਰ ਦੋਸਤੋ, ਮੈਂ ਜਤਿੰਦਰ ਕੁਮਾਰ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਜੇਕੇ ਨਿਊਜ਼। ਦੱਸ ਦਈਏ ਕਿ ਇਸ ਸਮੇਂ ਜਿਹੜੀ ਪੰਜਾਬ ਜੇਕੇ ਨਿਊਜ਼ ਦੀ ਟੀਮ ਹੈ, ਬਲਸੂਆ ਜਿਹੜੀ ਆ ਬ- ਬਲਸੂਆ ਦੱਸਿਆ ਜਾਂਦਾ ਕਿ ਸਰਨੇ ਦੇ ਨਾਲ ਪੈਂਦਾ ਹੈ, ਉੱਥੇ ਖੜੇ ਆ। ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਇਸ ਸਮੇਂ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਅ, ਗੁਰਦਾਸਪੁਰ ਹਲਕੇ ਤੋਂ ਟਿਕਟ ਦਿੱਤੀ ਗਈ ਹੈ, ਉਸ ਦੇ ਤਹਿਤ ਅੱਜ ਉਹਨਾਂ ਦੇ ਬੇਟਾ ਜੀ ਜਿਹੜੇ ਇੱਥੇ ਅ, ਬਲਸੂਆ ਪਿੰਡ ਦੇ ਵਿੱਚ ਪਹੁੰਚੇ ਨੇ।
ਤੇ ਮੈਂ ਉਹਨੂੰ ਇੱਕੋ ਗੱਲ ਜਵਾਬ ਦਿੱਤਾ ਸੀ ਵੀ ਇੱਕ ਪਿਓ ਦੇ ਬਣ ਕੇ ਰਹਿਣਾ ਆ, ਜਿੰਨੀ ਦੇਰ ਸਾਹ ਚੱਲਦੇ ਆ ਤੇ ਜੋਗਿੰਦਰਪਾਲ ਦੀ ਝੋਲੀ ਜਾਵਾਂਗੇ, ਜਿੰਨੀ ਦੇਰ ਸਾਹ ਚੱਲਣਗੇ ਤੇ ਜੋਗਿੰਦਰਪਾਲ ਦੀ ਝੋਲੀ 'ਚ ਰਵਾਂਗੇ ਤੇ ਕਾਂਗਰਸ ਪਾਰਟੀ ਨਾਲ ਹੀ ਰਵਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਰੱਖੀ ਹੈ, ਉਸ ਦੇ ਤਹਿਤ ਅੱਜ ਲੋਕਾਂ ਵਿੱਚ ਕਾਫੀ ਜਿਹੜਾ ਉਤਸ਼ਾਹ ਜਿਹੜਾ ਉਹਨਾਂ ਨੂੰ ਮਿਲਣ ਦਾ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਅਤੇ ਉਹਨਾਂ ਦੇ ਵਿਚਾਰ ਸੁਣਨ ਦਾ ਜਿਹੜਾ ਆ ਅ, ਦੇਖ ਸਕਦੇ ਹੋ ਤੁਸੀਂ ਵੀ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਇੱਕ ਅ, ਬਲਸੂਆ ਦੇ ਅ, ਜਿਹੜੇ ਸੋਸ਼ਲ ਮੀਡੀਆ ਦੇ ਇੰਚਾਰਜ ਹਨ ਅਭੀ ਜੀ, ਉਹਨਾਂ ਵੱਲੋਂ ਜਿਹੜੇ ਰੱਖੇ ਗਏ ਹਨ।
ਤੇਰੇ ਰੋਟੀ ਖਾਣਾ ਮੇਰੇ ਬੱਚੇ ਭੁੱਖੇ ਨਹੀਂ ਮਰ ਸਕਦੇ ਤੇ ਨਾ ਮੇਰੀ ਮਾਂ ਭੁੱਖੀ ਮਰ ਸਕਦੀ ਹੈ। ਇੱਕ ਪਰਮਾਤਮਾ ਨੇ ਜਨਮ ਦਿੱਤਾ ਆ, ਉਹਨੇ ਦੋ ਵਕਤ ਦੀ ਰੋਟੀ ਵੀ ਦੇਣੀ ਹੈ।
ਇਸ ਵਿੱਚ ਉਹਨਾਂ ਦੇ ਸੰਪ- ਅ, ਸੰਪਰਕ ਜਿਹੜੇ ਨੇ ਵਰਕਰ ਨੇ, ਕਾਂਗਰਸੀ ਵਰਕਰ ਨੇ, ਉਹ ਵੀ ਸਾਰੇ ਪ- ਪਹੁੰਚੇ ਹਨ, ਹੁਮ ਹਮਾ ਕੇ ਉਹਨਾਂ ਦੇ ਸਵਾਗਤ ਲਈ ਪੁੱਜੇ ਹਨ।
ਕੋਈ ਨਮਕੀਨ ਚੌਲਾਂ ਨਾਲ ਖਾਂਦਾ ਆ, ਕੋਈ ਮਟਰ ਪਨੀਰ ਨਾਲ ਖਾਂਦਾ ਆ, ਪਰ ਪਰਮਾਤਮਾ ਢਿੱਡ ਹਮੇਸ਼ਾ ਭਰਦਾ ਹੈ।
ਇਸ ਸੰਬੰਧੀ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਸੁਣਾਵਾਂਗੇ ਅੱਗੇ ਦਾ ਕੀ ਉਹਨਾਂ ਦਾ ਅ, ਇਰਾਦਾ ਹੈ ਤੇ ਕਿ- ਅ, ਕਿਸ ਤਰ੍ਹਾਂ ਦਾ ਜਿਹੜਾ ਆ ਇਹਨਾਂ ਦਾ ਪ੍ਰਚਾਰ ਚੱਲ ਰਿਹਾ।
ਇਸ ਸ਼ਖਸ ਨੇ ਕੋਈ ਇਲਾਕੇ ਦਾ ਬੱਚਾ ਕੋਈ ਕਾਰੋਬਾਰ ਨਹੀਂ ਲਾਇਆ, ਕੋਈ ਇੰਡਸਟਰੀ ਨਹੀਂ
ਤਦ ਤੱਕ
ਪ੍ਰੇਮ
ਲਿਆਂਦੀ,
ਬਣੇ ਰਹੋ ਸਾਡੇ ਨਾਲ
ਜੀ,
ਕੋਈ ਕਾਰੋਬਾਰ ਨਹੀਂ ਇਲਾਕੇ 'ਚ ਖੋਲ੍ਹਿਆ,
ਤੇ ਦੇਖਦੇ ਰਹੋ ਪੰਜਾਬ ਜੇਕੇ ਨਿਊਜ਼।
ਐਮਸੀ ਕਾਕਾ ਵੀਰ ਜੀ, ਨੌਸ਼ਹਿਰੇ ਤੋਂ ਸਰਪੰਚ ਜੀ, ਹੈਪੀ ਭਾਜੀ, ਯਸ਼ਪਾਲ ਔਰ ਇੱਥੋਂ ਦੇ ਸਰਪੰਚ ਜਸ਼ ਝਾਰੂ ਭਰਾ ਅਭੀ ਜੀ ਔਰ ਵਿੱਕੀ ਜੀ, ਚਾਹੇ ਉਹ ਵਿਧਾਨ ਸਭਾ ਦੀਆਂ ਚੋਣਾਂ ਹੋਣ ਚਾਹੇ ਤੇ ਚਾਹੇ ਹੋਣ ਲੋਕ ਸਭਾ ਦੀਆਂ, ਹਮੇਸ਼ਾ।
ਸਿਰਫ।
ਹਾਂਜੀ, ਉਹਦੇ ਜੀ ਅੱਜ ਤੁਸੀਂ ਬਲਸੂਏ ਦੇ ਵਿੱਚ ਆਏ ਹੋ, ਭੋਏ ਹਲਕੇ ਦੇ ਵਿੱਚ ਛੋਟੀ ਜਿਹੀ ਮੀਟਿੰਗ ਸੀਗੀ, ਦੇਖਿਆ ਕਿ ਕਾਫੀ ਹਜੂਮ ਸੀਗਾ। ਕੀ ਲੱਗਦਾ ਤੁਹਾਨੂੰ, ਕੀ ਰੁਝਾਨ ਹੈਗਾ ਲੋਕਾਂ ਦਾ ਜਿਹੜਾ ਇਹੋ ਜਿਹੀ ਮੀਟਿੰਗ ਦੇਖ ਕੇ?
ਦੇਖੋ ਜੀ, ਬਲਸੂਏ ਪਿੰਡ 'ਚ ਜਿਹੜਾ ਲੋਕਾਂ ਨੇ ਇੱਕ ਸਟੈਪ ਚੁੱਕਿਆ ਹੈ ਕਿ ਆਪਾਂ ਇਸ ਸਰਕਾਰ ਤੋਂ, ਜਿਹੜੀ ਸੈਂਟਰ 'ਚ ਵੀ ਹੈ ਤੇ ਜਿਹੜੀ ਸਟੇਟ 'ਚ ਵੀ ਹੈ, ਇਹਨਾਂ ਤੋਂ ਦੁਖੀ ਹੋ ਕੇ ਇਹਨਾਂ ਨੇ ਕਾਂਗਰਸ ਪਾਰਟੀ ਦਾ ਜਿਹੜਾ ਹੱਥ ਫੜਨ ਦਾ ਇਹਨਾਂ ਨੇ ਅਨਾਉਂਸ ਕੀਤਾ ਕਿ ਅੱਜ ਕਾਂਗਰਸ ਪਾਰਟੀ ਦੇ ਨਾਲ ਸਾਰਾ ਪਿੰਡ ਤੁਰੂਗਾ, ਕਿਉਂਕਿ ਅੱਜ ਸਾਰਾ ਪਿੰਡ ਇੱਥੇ ਬੈਠਾ ਹੈ। ਕਿਉਂਕਿ ਜੇ ਸੈਂਟਰ 'ਚ ਕਾਂਗਰਸ ਪਾਰਟੀ ਆਊਗੀ ਤੇ ਲੋਕਾਂ ਨੂੰ ਉਮੀਦ ਹੈ ਕਿ ਰਾਹੁਲ ਗਾਂਧੀ ਜੀ ਹੋਰਾਂ ਨੇ ਜਿਹੜੀ ਨਿਆਂਈ ਗਰੰਟੀਆਂ ਦਿੱਤੀਆਂ ਅਗਨੀਵੀਰਾਂ ਦੀਆਂ, ਔਰਤਾਂ ਨੂੰ ਜਿਹੜੇ ਪੈਸੇ ਲੱਗਣੇ ਉਹਦੇ ਲਈ, ਤੇ ਜਿਹੜੀ ਅਨਇੰਪਲੋਇਮੈਂਟ ਖਤਮ ਕਰਨੀ ਉਹਦੇ ਵਾਸਤੇ, ਲੋਕਾਂ ਦੇ ਦਿਲ 'ਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਰਾਹੁਲ ਗਾਂਧੀ ਜੀ ਸਿਰਫ ਉਹੀ ਨੇ ਜਿਹੜਾ ਕੰਮ ਕਰ ਸਕਦੇ, ਤੇ ਕੋਈ ਝੂਠਾ ਚੁਟਕਲੇ ਸੁਣਾਉਣ ਵਾਲੇ ਜਾਂ ਧਰਮ ਦੇ ਨਾਂ ਤੇ ਲੋਕਾਂ ਨੂੰ ਪਾੜਨ ਵਾਲੇ ਉਹ ਬੰਦੇ ਨਹੀਂ ਕਰਨਗੇ।
ਲੋਕਾਂ ਨੇ ਝਾੜੂ ਸਰਕਾਰ ਤੇ ਕਾਫੀ ਆਸ ਰੱਖੀ ਸੀ, ਕੀ ਲੱਗਦਾ ਜਿਹੜੇ ਦੋ ਢਾਈ ਸਾਲ ਲੰਘੇ ਨੇ, ਕਿੱਦਾਂ ਦਾ ਉਹਨਾਂ ਦਾ ਰਿਹਾ ਕੰਮ ਕਰਨ ਦਾ ਤਰੀਕਾ ਜਿਹੜੇ ਲੋਕ?
ਦੇਖੋ ਜੀ, ਮੈਂ ਇੱਕ ਗੱਲ ਬੜੀ ਸਪਸ਼ਟ ਮੈਂ ਦੱਸਣਾ ਚਾਹੂੰਗਾ ਕਿ ਦੋ ਢਾਈ ਸਾਲ ਹੋ ਗਏ ਨੇ ਇਹਨਾਂ ਦੀ ਗਵਰਨਮੈਂਟ ਬਣੀ ਨੂੰ।
ਇਹਨਾਂ ਨੇ B M W ਵਾਲਿਆਂ ਦੀ ਇੰਡਸਟਰੀ ਲਿਆਉਣ ਦੀ ਵੀ ਗੱਲ ਕੀਤੀ ਜਦੋਂ ਇਹਨਾਂ ਦਾ ਜਰਮਨੀ ਵਾਲਾ ਰੌਲਾ ਪਿਆ ਪਲੇਨ ਵਾਲਾ, ਉਸ ਤੋਂ ਬਾਅਦ ਅਨਾਉਂਸ ਵੀ ਕਰਤਾ ਤੇ ਅੱਜ ਤੱਕ ਕੋਈ ਫੈਕਟਰੀ ਇਹੋ ਜਿਹੀ ਨਹੀਂ ਲੱਗੀ ਜਿੱਥੇ ਕੋਈ B M W ਦੀ ਗੱਡੀ ਬਣਦੀ ਹੋਵੇ। ਹਰ ਚੀਜ਼ ਜਿਹੜੀ ਬੋਲਦੇ ਆ ਉਹ ਸਿਰਫ ਝੂਠ ਹੁੰਦਾ। ਲੋਕਾਂ ਨੂੰ ਸਿਰਫ ਜਿਹੜੀ ਹੈ ਇਮੋਸ਼ਨਲ ਕਰਨ ਦੀ ਕੋਸ਼ਿਸ਼ ਕਰਦੇ ਕਿ ਅਸੀਂ ਗਰੀਬ ਹੈ, ਅਸੀਂ ਆਮ ਹੈ, ਪਰ ਇਹ ਕੰਮ ਕੋਈ ਨਹੀਂ ਕਰਦੇ।
ਇੱਕ ਬਿਜਲੀ ਦੀ ਗੱਲ ਕਰੀਏ, ਬਿਜਲੀ ਇਹਨਾਂ ਨੇ ਫ੍ਰੀ ਕੀਤੀ ਲੇਕਿਨ ਬਿਜਲੀ ਆ ਨਹੀਂ ਰਹੀ, ਤੁਸੀਂ ਦੇਖਿਆ ਗਰਮੀਆਂ ਸ਼ੁਰੂ ਨੇ। ਦੂਸਰਾ ਇੱਕ ਹਜ਼ਾਰ ਰੁਪਏ ਦੀ ਗੱਲ ਕੀਤੀ ਜਿਹੜਾ ਅੱਜ ਤੱਕ ਨਹੀਂ ਮਿਲਿਆ, ਕੀ ਕਹਿਣਾ ਚਾਹੁੰਦੇ?
ਜਿਹੜਾ ਹਜ਼ਾਰ ਰੁਪਏ ਉਹ ਤਾਂ ਹੁਣ ਮੈਨੂੰ ਲੱਗਦਾ ਸਤਾਈ ਮਹੀਨੇ ਘੱਟੋ ਘੱਟ ਹੋ ਗਏ ਨੇ, ਤਾਂ ਹਰ ਇੱਕ ਇੱਕ ਜਨਾਨੀ ਵੱਲ ਮੈਨੂੰ ਲੱਗਦਾ ਸਤਾਈ ਹਜ਼ਾਰ ਰੁਪਏ ਇਹਨਾਂ ਦਾ ਉੱਦਾਂ ਹੀ ਪੈਂਡਿੰਗ ਰਹਿ ਗਿਆ ਤੇ ਉਹ ਵੀ ਦੇਣ ਜਦ ਜਿੱਦਣ ਦੇਣਗੇ, ਭਾਵੇਂ ਇਹਨਾਂ ਨੇ ਅਖੀਰਲੇ ਮਹੀਨੇ ਮੈਨੂੰ ਲੱਗਦਾ ਸਰਕਾਰ ਦੇ ਸ਼ੁਰੂ ਕਰ ਦੇਣਗੇ, ਇੱਕ ਇੱਕ ਹਜ਼ਾਰ ਦੇ ਕੇ ਤੇ ਛੱਡ ਦੇਣਗੇ। ਪਰ ਮੈਂ ਇਹਨਾਂ ਨੂੰ ਦੱਸਣਾ ਚਾਹੂੰਗਾ ਕਿ ਹੁਣ ਜੇ ਵਾਅਦਾ ਕੀਤਾ ਤੇ ਮਾਨ ਸਾਹਿਬ ਤੁਸੀਂ ਵੀ ਜੱਟ ਹੋ ਤੇ ਪੂਰੇ ਕਰਕੇ ਦਿਖਾਓ ਆਪਣੇ ਵਾਅਦੇ। ਤੇ ਜਿਹੜਾ ਬਿਜਲੀ ਦੀ ਗੱਲ, ਹਰ ਪਿੰਡ 'ਚ, ਮੈਂ ਵੀ ਧਾਰੋਵਾਲ ਹੀ ਰਹਿੰਦਾ, ਕਿਤੇ ਬਿਜਲੀ ਨਹੀਂ ਆਉਂਦੀ, ਅਸੀਂ ਵੀ ਇਨਵਰਟਰ ਲਾ ਕੇ ਤੇ ਪੱਖਿਆਂ 'ਚ ਰਹਿੰਦੇ ਹਾਂ। ਤੇ ਜਿਹੜੀ ਇਹਨਾਂ ਨੇ ਫ੍ਰੀ ਬਿਜਲੀ ਸ਼ੁਰੂ ਕੀਤੀ ਹੈ ਤੇ ਆਈ ਇਹ ਚੰਨੀ ਸਾਹਿਬ ਦੀ ਸਰਕਾਰ ਦੇ ਵੇਲੇ ਸੀਗੀ, ਤੇ ਉਦੋਂ ਤਿੰਨ ਤਿੰਨ ਸੌ ਯੂਨਿਟ ਮਾਫ ਹੁੰਦਾ ਸੀਗਾ ਤੇ ਇਹਨਾਂ ਨੇ ਲਿਆ ਕੇ ਤੇ ਜਿਹੜਾ ਛੇ ਸੌ ਕਰਤਾ ਤੇ ਜਿਹਦਾ ਛੇ ਸੌ ਇੱਕ ਆ ਗਿਆ ਤੇ ਉਹਨੇ ਸਾਰੇ ਪੈਸੇ ਦੇਣੇ ਪੈਣੇ ਆ। ਤੇ ਇਹ ਜਿਹੜੀ ਇੱਕ
ਲੱਗਦਾ ਨਹੀਂ ਫ੍ਰੀ ਕਰਕੇ ਜਿਹੜਾ ਕਾਫੀ ਬੋਝ ਹੋਰ ਪਿਆ ਸਰਕਾਰ ਦੇ ਖਜ਼ਾਨੇ ਦੇ ਉੱਤੇ?
ਬਿਲਕੁਲ ਪਿਆ ਜੀ। ਦੇਖੋ, ਕਿਉਂਕਿ ਜਿਹੜੀ ਫ੍ਰੀ ਬਿਜਲੀ ਕਰਨੀ ਹੈ ਉਹਦੇ ਪੈਸੇ ਸਰਕਾਰ ਨੇ ਦੇਣੇ ਤਾਂ ਆਪਣੇ ਵੱਲੋਂ ਹੀ ਹੈ, ਕਿਉਂਕਿ ਜਿਸ ਕਿਸ ਨੂੰ ਇਹਨਾਂ ਨੇ ਟੈਂਡਰ ਦਿੱਤਾ ਹੋਊਗਾ ਬਿਜਲੀ ਦਾ, ਉਹਨਾਂ ਨੇ ਫ੍ਰੀ ਕਰਕੇ ਨਹੀਂ ਦੇਣੀ। ਉਹ ਜਿਹੜਾ ਸਰਕਾਰ ਨੂੰ ਬਜਟ ਜਾਂਦਾ ਉਹਦੇ ਚੋਂ ਸਰਕਾਰ ਨੇ ਪੈਸੇ ਦੇਣੇ, ਤੇ ਬੋਝ ਹਮੇਸ਼ਾ ਸਰਕਾਰ ਤੇ ਹੀ ਬਣਿਆ ਰਹੂਗਾ ਤੇ ਉਹ ਕਦੀ ਪੂਰਾ ਵੀ ਨਹੀਂ ਹੋਣਾ।
ਹਾਂਜੀ ਅਵੀ ਜੀ, ਅੱਜ ਬਲਸੂਏ ਦੇ ਵਿੱਚ ਤੁਹਾਡੇ ਵੱਲੋਂ ਇੱਕ ਪ੍ਰੋਗਰਾਮ ਰਖਾਇਆ ਗਿਆ ਸੀਗਾ ਕਾਂਗਰਸ ਪਾਰਟੀ ਦਾ। ਸੁੱਖੀ ਰੰਧਾਵਾ ਜੀ ਹੈਗੇ ਆ, ਉਹਨਾਂ ਨੂੰ ਟਿਕਟ ਮਿਲੀ ਹੈ ਲੋਕ ਸਭਾ ਦੀ, ਉਹਨਾਂ ਦੇ ਸੁਪੁੱਤਰ ਇੱਥੇ ਪਹੁੰਚੇ ਸੀਗੇ। ਕਿੱਦਾਂ ਦਾ ਰੁਝਾਨ ਮਿਲਿਆ ਹੈ ਲੋਕਾਂ ਵੱਲੋਂ?
ਸਾਡੇ ਜੋ ਕਿ ਐਮਪੀ ਦੇ ਕੈਂਡੀਡੇਟ ਸੁਖਜਿੰਦਰ ਸਿੰਘ ਰੰਧਾਵਾ ਜੀ, ਉਹਨਾਂ ਦੇ ਸੁਪੁੱਤਰ ਜਿਹੜੇ ਸਾਡਾ ਵੱਡਾ ਵੀਰ ਉਦੇ ਰੰਧਾਵਾ ਔਰ ਉਹਨਾਂ ਨਾਲ ਸਾਡੇ ਸਾਬਕਾ ਜੋਗਿੰਦਰਪਾਲ ਜੀ ਦੇ ਬੇਟੇ ਗੌਰਵ ਗੋਪੀ ਜੀ, ਉਹ ਵੀ ਐਸੇ। ਬਹੁਤ ਵਧੀਆ ਰੁਝਾਨ ਮਿਲਿਆ ਦੇਖਣ ਨੂੰ। ਦੇਖੋ ਜੀ, ਲੋਕੀ ਐਤਕੀ ਬਦਲਾਅ ਚਾਹੁੰਦੇ ਨੇ ਔਰ ਇੰਨੀ ਗਰਮੀ ਦੇ ਵਿੱਚ ਇਕੱਠ ਕਰਨਾ ਇੱਕ ਬਹੁਤ ਮੁਸ਼ਕਿਲ ਗੱਲ ਆ। ਔਰ ਸਾਡਾ ਕੈਂਡੀਡੇਟ ਆ, ਵਧੀਆ ਕੈਂਡੀਡੇਟ ਆ ਔਰ ਵਧੀਆ ਉਮੀਦਵਾਰ, ਸਾਡੇ ਸਾਬਕਾ ਡਿਪਟੀ ਸੀਐਮ ਵੀ ਰਹੇ ਨੇ। ਉਹ ਬਹੁਤ ਵਧੀਆ ਬੰਦੇ ਨੇ ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਪੂਰਾ ਨਾਂ ਹੈਗਾ ਜੀ। ਉਹਨਾਂ ਦੇ ਫਾਦਰ ਸਾਹਿਬ ਵੀ ਮੰਤਰੀ ਰਹੇ ਨੇ। ਬਿਲਕੁਲ ਐਤਕੀ ਲੋਕ ਕਹਿਣਾ ਚਾਹੁੰਦੇ ਆ ਕਿ ਐਤਕੀ ਬਦਲਾਅ ਚਾਹੁੰਦੇ ਆਪਾਂ।